ਦੋਸਤੋ, ਪੀਰਾਂ ਫਕੀਰਾਂ ਦੀ ਨਗਰੀ ਚੈਨਲ ਤੇ ਅੱਜ ਇੱਕ ਮੋਹਣੀ ਮੰਤਰ ਲੈ ਕੇ ਹਾਜ਼ਰ ਹੋਏ ਹਾਂ। ਇਸ ਮੋਹਣੀ ਮੰਤਰ ਨੂੰ ਸਿੱਧ ਕਰਕੇ ਤੁਸੀਂ ਜਿਹਨੂੰ ਵੀ ਕਿਸੇ ਨੂੰ ਵੀ ਆਪਣੇ ਵਸ ਕਰਨਾ ਹੋਵੇ, ਇੱਕ ਵਸ਼ੀਕਰਨ ਮੰਤਰ ਹੈ। ਜਾਂ ਤਾਂ ਤੁਸੀਂ ਸੈਂਟ ਜਾਂ ਇਤਰ ਤੇ ਪੜ੍ਹ ਕੇ ਵੀ ਕਰ ਸਕਦੇ ਆ, ਜਾਂ ਤੁਸੀਂ ਕਿਸੇ ਇੱਕ ਫੁੱਲ ਤੇ ਪੜ੍ਹ ਕੇ ਵੀ ਕਰ ਸਕਦੇ ਆ। ਉਹ ਸੈਂਟ ਜਾਂ ਇਤਰ ਜਿਹੜਾ ਪੜ੍ਹਿਆ ਹੋਵੇ, ਜਾਂ ਤਾਂ ਅੱਗੇ ਜਿਹਨੂੰ ਤੁਸੀਂ ਵਸ ਕਰਨਾ ਚਾਹੁੰਦੇ ਉਹਦੇ ਲਗਾ ਦਿੱਤਾ ਜਾਵੇ, ਉਹਨੂੰ ਸੁੰਘਾ ਦਿੱਤਾ ਜਾਵੇ, ਜਾਂ ਫਿਰ ਤੁਸੀਂ ਆਪਣੇ ਆਪ ਤੇ ਛਿੜਕ ਕੇ ਵੀ ਉਹਦੇ ਕੋਲ ਦੀ ਲੰਘ ਸਕਦੇ ਆ। ਇਸ ਤੁਹਾਡੇ ਇਤਰ ਜਾਂ ਸੈਂਟ ਦੀ ਖੁਸ਼ਬੂ ਉਹਦੇ ਤੱਕ ਪਹੁੰਚਣੀ ਚਾਹੀਦੀ ਆ। ਲੇਕਿਨ ਜਾਂ ਫੁੱਲ ਤੇ ਜੇਕਰ ਇਸ ਮੰਤਰ ਨੂੰ ਪੜ੍ਹ ਕੇ ਉਹਨੂੰ ਸੁੰਘਾਇਆ ਜਾਵੇ ਤਾਂ ਕੋਈ ਵੀ ਹੋਵੇ ਤਾਂ ਉਹ ਤੁਹਾਡੇ ਵਸ਼ੀਕਰਨ ਦੇ ਵਿੱਚ ਆ ਸਕਦਾ ਹੈ। ਤੁਸੀਂ ਉਹਦੇ 'ਤੇ ਇਸੇ ਤਰੀਕੇ ਦੇ ਨਾਲ ਵਸ਼ੀਕਰਨ ਕਰ ਸਕਦੇ ਆ। ਸੋ ਦੋਸਤੋ, ਇਹਦੇ ਲਈ ਇੱਕ ਵਿਧੀ ਹੋਵੇਗੀ ਜਿਹਦੇ ਲਈ 21 ਦਿਨ ਦਾ ਟਾਈਮ ਹੋਵੇਗਾ। 21 ਦਿਨ ਤੁਸੀਂ ਕਿਸੇ ਵੀ ਸ਼ੁਭ ਮਹੂਰਤ ਦੇ ਵਿੱਚ ਬੈਠ ਕੇ ਇਸ ਮੰਤਰ ਦਾ ਜਾਪ ਕਰਨਾ ਹੋਏਗਾ। ਰਾਤ ਦੇ ਟਾਈਮ, ਜਿਸ ਟਾਈਮ ਅੱਜ ਸ਼ੁਰੂ ਕੀਤਾ, ਹਰ ਰੋਜ਼ ਉਸ ਟਾਈਮ ਤੇ ਹੀ ਜਾਪ ਸ਼ੁਰੂ ਕਰਨਾ ਹੈ। ਘੱਟ ਤੋਂ ਘੱਟ ਤੁਸੀਂ 5 ਮਾਲਾਂ ਦਾ ਜਾਪ ਰੋਜ਼ਾਨਾ ਕਰਨਾ ਹੈ। 108 ਮਣਕੇ ਦੀ ਮਾਲਾ ਲੈਣੀ ਹੈ। ਰੁਦਰਾਕਸ਼ ਦੀ ਮਾਲਾ ਲੈ ਕੇ ਲਾਲ ਆਸਣ ਰੱਖਣਾ ਹੈ, ਲਾਲ ਹੀ ਵਸਤਰ ਪਹਿਨਣੇ ਆ। ਸਾਹਮਣੇ ਜੋਤ ਜਗਾ ਕੇ ਇੱਕ ਜੋ ਕਿ ਫੁੱਲ ਰੱਖਣੇ ਆ, ਫਲ ਰੱਖਣੇ ਆ, 5 ਪ੍ਰਕਾਰ ਦਾ ਮੇਵਾ ਰੱਖਣਾ ਹੈ। ਇੱਕ ਜਲ ਦਾ ਲੋਟਾ ਰੱਖ ਕੇ ਧੂਫ ਅਗਰਬੱਤੀ ਲਾ ਕੇ ਇਸ ਮੰਤਰ ਦਾ ਜਾਪ ਲਗਾਤਾਰ 5 ਮਾਲਾ ਦਾ 21 ਦਿਨ ਲਗਾਤਾਰ ਕਰਨਾ ਹੈ। 21 ਦਿਨ ਜਾਪ ਕਰਦਿਆਂ ਕਰਦਿਆਂ ਇਹ ਤੁਹਾਡਾ ਮੰਤਰ ਸਿੱਧ ਹੋ ਜਾਵੇਗਾ। ਉਸ ਤੋਂ ਬਾਅਦ ਜੇ ਮੰਨ ਲਓ ਸਿੱਧ ਵੀ ਹੋ ਗਿਆ ਤਾਂ ਇਸ ਮੰਤਰ ਨੂੰ ਤੁਸੀਂ ਫਿਰ ਛੱਡਣਾ ਨਹੀਂ ਹੈਗਾ। ਰੋਜ਼ਾਨਾ ਇੱਕ ਮਾਲਾ ਦਾ ਜਾਪ ਲਗਾਤਾਰ ਕਰਦੇ ਰਹੋ, ਕਿਉਂਕਿ ਇਹ ਤੁਹਾਡਾ ਮੰਤਰ ਫਿਰ ਜਾਗਰਤ ਰਹੇਗਾ। ਕਦੀ ਵੀ ਤੁਸੀਂ ਫਿਰ ਇਸ ਮੰਤਰ ਨੂੰ ਅਜਮਾ ਕੇ ਦੇਖਣਾ ਹੋਵੇ, ਫੁੱਲ ਤੇ ਪੜ੍ਹ ਕੇ ਜਾਂ ਇਤਰ ਤੇ ਜਾਂ ਫਿਰ ਸੈਂਟ ਤੇ ਪੜ੍ਹ ਕੇ ਆਪਣੇ ਲਾ ਕੇ ਕੋਲ ਦੀ ਲੰਘ ਜਾਓ, ਅਗਲੇ ਨੂੰ ਖੁਸ਼ਬੂ ਆਉਣੀ ਚਾਹੀਦੀ, ਸੁੰਘ ਹੋ ਜਾਵੇ, ਜਾਂ ਫੁੱਲ ਭੇਜ ਦਿਓ, ਫੁੱਲ ਸੁੰਘ ਹੋ ਜਾਵੇ, ਤਾਂ ਕੋਈ ਵੀ ਹੋਵੇ, ਮਰਦ ਹੋਵੇ, ਔਰਤ ਹੋਵੇ, ਤੁਹਾਡੇ ਮਗਰ ਮਗਰ ਘੁੰਮਣ ਲੱਗ ਪਵੇਗਾ, ਤੁਹਾਨੂੰ ਲੱਭੇਗਾ, ਤੁਹਾਡੀ ਭਾਲ ਕਰੇਗਾ। ਔਰ ਇਸ ਮੰਤਰ ਨੂੰ ਬਿਲਕੁਲ ਸਾਫ਼ ਪਾਕ ਰਹਿ ਕੇ ਕਰਨਾ ਹੈ। 21 ਦਿਨ ਬਿਲਕੁਲ ਮਰਯਾਦਾ ਦੇ ਵਿੱਚ ਰਹਿਣਾ ਹੈ। ਜਤ ਸਤ ਨੂੰ ਕਾਇਮ ਰੱਖ ਕੇ ਇਸ ਮੰਤਰ ਦਾ ਜਾਪ ਕਰਨਾ ਹੈ। ਸੋ ਦੋਸਤੋ, ਹੁਣ ਆਪਾਂ ਉਸ ਮੰਤਰ ਵੱਲ ਚੱਲਦੇ ਹਾਂ। ਉਹ ਮੰਤਰ ਕੀ ਹੈ? ਓਮ ਨਮੋ ਆਦੇਸ਼ ਗੁਰੂ ਕੋ ਆਦੇਸ਼, ਕਾਮਰੂ ਦੇਸ਼ ਕਮੱਖਿਆ ਦੇਵੀ, ਜਹਾਂ ਬਸੇ ਇਸਮਾਇਲ ਜੋਗੀ, ਜੋਗੀ ਕੇ ਆਂਗਨ ਫੂਲ ਕਿਆਰੀ, ਫੂਲ ਚੁਣ ਚੁਣ ਲਾਏ ਲੂਨਾ ਚਮਾਰੀ, ਫੂਲ ਹੱਸੇ ਫੂਲ ਵਿਕਸੇ, ਫੂਲ ਮੇਂ ਨਾਹਰ ਸਿੰਘ ਵੀਰ ਬਸੇ, ਜੋ ਇਸ ਫੂਲ ਕੀ ਸੁੰਘੇ ਬਾਸ, ਕਬਹੂ ਨਾ ਛੋੜੇ ਮੇਰੀ ਆਸ। ਮੇਰੀ ਭਗਤੀ ਗੁਰੂ ਕੀ ਸ਼ਕਤੀ, ਫੁਰੇ ਮੰਤਰ ਈਸ਼ਵਰੋ ਬਾਚਾ। ਸੋ ਦੋਸਤੋ, ਇਹ ਉਹ ਮੰਤਰ ਹੈ, ਮੋਹਣੀ ਮੰਤਰ, ਜਿਹਦੇ ਨਾਲ ਤੁਸੀਂ ਕਿਸੇ ਨੂੰ ਵੀ ਆਪਣੇ ਵੱਸ ਦੇ ਵਿੱਚ ਕਰ ਸਕਦੇ ਹੋ। ਸੋ ਦੋਸਤੋ, ਦੱਸੀ ਹੋਈ ਵਿਧੀ ਦੇ ਅਨੁਸਾਰ ਹੀ ਇਸ ਮੰਤਰ ਨੂੰ ਸਿੱਧ ਕਰਨਾ ਹੈ। ਸੋ ਦੋਸਤੋ, ਜਿਹੜੇ ਵੀ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨੀ, ਕਮੈਂਟ ਬਾਕਸ ਦੇ ਵਿੱਚ ਜੈ ਸਰਕਾਰਾਂ ਦੀ ਜ਼ਰੂਰ ਲਿਖਣਾ ਹੈ। ਜਲਦ ਹੀ ਕਿਸੇ ਨਵੇਂ ਕਲਮੇ, ਮੰਤਰ, ਪਾਠ ਦੇ ਨਾਲ ਹਾਜ਼ਰ ਹੋਵਾਂਗੇ। ਸੋ ਜਦ ਤੱਕ ਲਈ ਜੈ ਪੀਰਾਂ ਦੀ।